ਪੰਜਾਬ ਦੀ ਧਰਤੀ ਤੇ ਨਿਤ ਦਿਹਾੜੇ ਕੋਈ ਨਾ ਕੋਈ ਮਾਰ ਪੈਂਦੀ ਹੈ। ਕਦੀ ਜਵਾਨੀ ਨੂੰ ਮਾਰਿਆ ਜਾ ਰਿਹਾ ਹੈ ਨਸ਼ੇ ਰਾਹੀਂ, ਕਦੀ ਕਿਸਾਨੀ ਤੇ ਮਜ਼ਦੂਰ ਮਰ ਰਹੇ ਨੇ, ਉਹ ਕਈ ਢੰਗਾਂ ਨਾਲ। ਤੇ ਹੁਣ ਜਿਹੜੇ ਹਾਲਾਤ ਨੇ ਉਹ ਹੜ੍ਹ ਆਏ ਹੋਏ ਨੇ, ਬਹੁਤ ਔਖਾ ਮੰਜ਼ਰ ਹੈ ਉੱਥੇ। ਦੇਖ ਕੇ ਹਿਰਦਾ ਕਰਲਾਉਂਦਾ ਹੈ ਕਿ ਚਾਰ ਚੁਫੇਰੇ ਪਾਣੀ ਭਰ ਗਿਆ, ਘਰਾਂ ਨੂੰ ਜਾਣ ਦਾ ਕੋਈ ਰਸਤਾ ਨਹੀਂ ਹੈ, ਫਸਲਾਂ ਡੁੱਬ ਗਈਆਂ, ਕਈਆਂ ਦੇ ਘਰ ਢਹਿ ਗਏ, ਜਾਨੀ ਨੁਕਸਾਨ ਹੋ ਗਿਆ, ਮਾਲੀ ਨੁਕਸਾਨ ਹੋ ਗਿਆ, ਔਰ ਖਾਣ ਪੀਣ ਪਹਿਨਣ ਦੀਆਂ ਵਸਤੂਆਂ ਦੇ ਬਹੁਤ ਔਖਾ ਕਰਮ ਹੋਇਆ ਪਿਆ। ਭਾਵੇਂ ਕਿ ਸ਼ੁਕਰ ਹੈ ਕਿ ਗੁਰੂ ਸਾਹਿਬਾਨਾਂ ਨੇ ਸਾਨੂੰ ਇਹ ਸਿਧਾਂਤ ਦਿੱਤਾ ਹੋਇਆ, ਘਾਲ ਖਾਏ ਕਿਛ ਹੱਥੋਂ ਦੇ ਨਾਨਕ ਰਾਹ ਪਛਾਣੈ ਸੇ, ਸੇਵਾ ਦਾ ਮਾਰਗ ਦਿੱਤਾ ਹੋਇਆ ਕਿ ਬਾਕੀ ਪੂਰੇ ਪੰਜਾਬ ਵਿੱਚੋਂ, ਅਦਰ ਸਟੇਟਾਂ ਵਿੱਚੋਂ ਵੀ ਹੁਣ ਤੇ ਕੁਝ ਥਾਵਾਂ ਤੋਂ ਜਿਹੜੇ ਰੱਬੀ ਪਿਆਰ ਵਾਲੇ ਨੇ, ਪੰਜਾਬੀ ਵੀਰ ਭਰਾ ਨੇ, ਉਹ ਵੀ ਹੋਰ ਵੀ ਕੁਝ ਭਲੇ ਪੁਰਖ ਉਹ ਵੀ ਮਦਦਾਂ ਕਰ ਰਹੇ ਨੇ, ਸੇਵਾਵਾਂ ਕਰ ਰਹੇ ਨੇ, ਪਰ ਔਖਾ ਬੜਾ ਹੈ। ਆ ਤੁਸੀਂ ਕੱਲ੍ਹ ਦੀ ਖਬਰ ਹੈ ਵੀ ਇੱਕ ਨੌਜਵਾਨ ਸੀ, ਉਹ ਸੇਵਾ ਹੀ ਕਰਨ ਗਿਆ ਹੋਇਆ ਸੀ ਤੇ ਪਾਣੀ ਵਿੱਚ ਰੁੜ ਗਿਆ, ਹਜੇ ਤੱਕ ਉਹਦਾ ਸਰੀਰ ਨਹੀਂ ਲੱਭਿਆ। ਕਈ ਤਰ੍ਹਾਂ ਦੀਆਂ ਜਾਨੀ ਮਾਲੀ ਨੁਕਸਾਨ ਹੋਇਆ। ਜਿੱਥੇ ਹੁਣ ਸਾਡੇ ਸਿੱਖ ਸੰਗਤਾਂ ਮਦਦ ਕਰਨੀਆਂ ਨੇ, ਕਰਨਾ ਵੀ ਹੈ ਆਪਾਂ, ਕਿਰਤ ਬਿਰਤ ਕਰ ਧਰਮ ਦੀ ਹੱਥੋਂ ਦੇ ਕੇ ਭਲਾ ਮਨਾਵੇ। ਬਾਣੀ ਵਿੱਚ ਕਿਹਾ, ਪਾਰੋਸੀ ਕੇ ਜੋ ਹੁਆ ਤੂੰ ਆਪਣੇ ਵੀ ਜਾਣ। ਜਿਹੜੀ ਗੱਲ ਗਵਾਂਢੀ ਘਰ ਵਰਤੀ ਹੈ ਨਾ, ਇਹ ਕੱਲ ਤੇਰੇ ਘਰ ਵੀ ਵਰਤ ਸਕਦੀ ਹੈ। ਮੇਰੇ ਕਹਿਣ ਤੋਂ ਭਾਵ ਹੈ ਇਹ ਕੁਦਰਤੀ ਆਫਤ ਹੈ, ਇਹ ਕੱਲ ਕਿਸੇ ਨਾਲ ਵੀ ਕੋਈ ਭਾਣਾ ਵਾਪਰ ਸਕਦਾ ਹੈ। ਪਰ ਇੱਕ ਗੱਲ ਸਾਨੂੰ ਹੋਰ ਵੀ ਖਿਆਲ ਰੱਖਣੀ ਚਾਹੀਦੀ ਹੈ, ਆਪਣੇ ਮਨਾਂ ਵਿੱਚ ਹੀ ਖਿਆਲ ਰੱਖਿਓ ਵੀ ਜਿੱਥੇ ਅੱਜ ਉੱਥੇ ਲੋੜਾਂ ਨੇ ਖਾਣ ਪੀਣ ਦੀਆਂ ਵਸਤੂਆਂ ਦੀਆਂ, ਦਵਾ ਦਾਰੂਆਂ ਦੀਆਂ ਜਾਂ ਪਸ਼ੂਆਂ ਲਈ ਹਰਾ ਚਾਰਾ ਫੀਡ ਆਦਿਕ ਦੀਆਂ, ਜਦੋਂ ਇਹ ਪਾਣੀ ਗੁਰੂ ਕਿਰਪਾ ਕਰੇ, ਆਪਾਂ ਅਰਦਾਸ ਕਰੀਏ ਬਹੁਤ ਜਲਦੀ ਲਹਿ ਜਾਏ, ਉਤਰ ਜਾਏ, ਠੀਕ ਹੋ ਜਾਏ, ਕੋਈ ਪੰਜ ਸੱਤ ਦਸ ਵੀਹ ਦਿਨਾਂ ਅੰਦਰ ਜਦੋਂ ਇਹ ਪਾਣੀ ਉਤਰ ਗਿਆ, ਉਸ ਤੋਂ ਬਾਅਦ ਵੀ ਉੱਥੇ ਬੜੀਆਂ ਲੋੜਾਂ ਪੈਣੀਆਂ ਸੇਵਾਵਾਂ ਦੀਆਂ। ਪਹਿਲੀ ਗੱਲ ਤੇ ਇਹ ਗੰਧਲਾ ਪਾਣੀ ਹੁੰਦਾ ਹੈ, ਕਈ ਤਰ੍ਹਾਂ ਦੇ ਇਹਦੇ ਵਿੱਚ ਜੀਵ ਜੰਤੂ ਨੇ ਤੇ ਉਹਦੇ ਕਾਰਨ ਬਿਮਾਰੀਆਂ ਫੈਲਣ ਦਾ ਵੀ ਬੜਾ, ਸਭ ਤੋਂ ਪਹਿਲੀ ਗੱਲ ਉਹਦਾ ਵੀ ਬੜਾ ਡਰ ਹੈ। ਦੂਜੀ ਗੱਲ, ਆਉਣ ਵਾਲੇ ਸਮਿਆਂ ਅੰਦਰ ਜਦੋਂ ਪਾਣੀ ਲਹਿ ਗਿਆ, ਦਰਿਆ ਦੇ ਕੰਢਿਆਂ ਦੇ ਵਿਚਕਾਰ ਤੁਰ ਗਿਆ, ਉਦੋਂ ਬੰਨ ਮਜ਼ਬੂਤ ਕਰਨੇ ਹੋਣਗੇ। ਉਸ ਵੇਲੇ ਉੱਥੋਂ ਦੀ ਸੰਗਤ ਨੂੰ ਡੀਜ਼ਲ ਹੈ ਜਾਂ ਗੱਟੇ, ਮਿੱਟੀ ਦੇ ਟਰਾਲੇ, ਹੋਰ ਇਹੋ ਜਿਹੀਆਂ ਵਸਤੂਆਂ ਦੀ ਲੋੜ ਪਏਗੀ। ਫਿਰ ਸਮੇਂ ਨਾਲ ਗੁਰੂ ਕਿਰਪਾ ਕਰੇ। ਵੈਸੇ ਤੇ ਦੇਖਣ ਨੂੰ ਲੱਗਦਾ ਬੜਾ ਮੁਸ਼ਕਲ ਹੈ, ਪਰ ਆਹ ਫਸਲ ਤੇ ਉਹਨਾਂ ਦੀ ਡੁੱਬੀ ਡੁੱਬੀ ਹੈ ਵੀ ਅਗਲੀ ਫਸਲ ਕਣਕ ਦੀ ਬੀਜੀ ਜਾਏ, ਉਦੋਂ ਉਹਨਾਂ ਨੂੰ ਕਣਕ ਦਾ ਬੀਜ, ਰੇਹ ਸਪਰੇ, ਉਦੋਂ ਵੀ ਬੜੀਆਂ ਮਦਦਾਂ, ਵਾਹਣ ਪੱਧਰੇ ਕਰਨੇ ਪੈਣਗੇ। ਦਰਿਆ ਦੀ ਮਿੱਟੀ ਰੇਤ ਕਈ ਥਾਵਾਂ ਤੇ ਉੱਚਾ ਨੀਵਾਂ ਥਾਂ ਹੋ ਜਾਣਾ, ਸਾਰੀਆਂ ਸੇਵਾਵਾਂ ਦੀ ਲੋੜ ਪਏਗੀ। ਮੇਰੇ ਕਹਿਣ ਤੋਂ ਭਾਵ ਇਹ ਹੈ ਵੀ ਸਮੁੱਚੀ ਸੰਗਤ ਹੈ ਜਿੰਨੀ, ਉਹ ਵੀ ਇਹ ਗੱਲ ਦਾ ਖਿਆਲ ਰੱਖੇ ਵੀ ਜਿੱਥੇ ਆਪਾਂ ਅੱਜ ਸੇਵਾਵਾਂ ਕਰ ਰਹੇ ਹਾਂ ਰਲ ਮਿਲ ਕੇ, ਉੱਥੇ ਆਉਣ ਵਾਲੇ ਸਮੇਂ ਦੇ ਅੰਦਰ ਵੀ ਲੰਮਾ ਸਮਾਂ ਸੇਵਾ ਕਰਨੀ ਪੈਣੀ ਹੈ। ਤੋ ਇਹ ਗੱਲਾਂ ਵੀ ਸਾਰੀਆਂ ਖਿਆਲ ਰੱਖੀਆਂ ਜਾਣ। ਅੱਜ ਆਪਾਂ ਵੀ ਗੁਰੂ ਚਰਨਾਂ ਵਿੱਚ, ਕਲਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਨੀ ਹੈ ਕਿ ਜਗਤ ਜਲੰਦਾ ਰੱਖ ਲੈ, ਆਪਣੀ ਕਿਰਪਾ ਧਾਰ, ਜਿਤ ਦੁਆਰੈ ਉਬਰੈ ਤੇਤੈ ਲੇਹੁ ਉਬਾਰ। ਵੀ ਸਤਿਗੁਰੂ ਇਹ ਭਲਾ ਹੋਵੇ, ਕੁਦਰਤੀ ਆਫਤਾਂ ਤੋਂ ਬਚਿਆ ਜਾ ਸਕੇ, ਜਿਹੜੇ ਸਾਡੇ ਭੈਣ ਭਰਾ ਮੁਸ਼ਕਲ ਵਿਪਤਾ ਵਿੱਚ ਨੇ ਉਹ ਬਚ ਸਕਣ। ਪਰ ਨਾਲ ਨਾਲ ਇਹ ਵੀ ਸਿਆਣੇ ਲੋਕ ਕਹਿ ਰਹੇ ਨੇ, ਤੁਸੀਂ ਸੁਣੀ ਰਹੇ ਹੋ ਸਾਰੇ, ਵੀ ਜਿੱਥੇ ਇਹ ਕੁਦਰਤੀ ਆਫਤ ਹੈ ਉੱਥੇ ਕਿਤੇ ਨਾ ਕਿਤੇ ਸਮੇਂ-ਸਮੇਂ ਦੀਆਂ ਜਿਹੜੀਆਂ ਸਰਕਾਰਾਂ ਨੇ ਜਾਂ ਪ੍ਰਬੰਧਕ ਨੇ, ਉਹਨਾਂ ਨੇ ਪ੍ਰਬੰਧ ਚੰਗੀ ਤਰ੍ਹਾਂ ਨਹੀਂ ਸੰਭਾਲਿਆ, ਸੰਭਾਲਣਾ ਚਾਹੀਦਾ ਸੀ, ਉਹੋ ਜਿਹਾ ਸਮਾਂ ਬਣਾਉਣਾ ਚਾਹੀਦਾ ਸੀ ਵੀ ਜਿਸ ਢੰਗ ਤਰੀਕਿਆਂ ਦੇ ਨਾਲ ਵੀ ਲੋਕਾਂ ਨੂੰ ਕੋਈ ਦਿੱਕਤ ਨਾ ਆਵੇ। ਦਿੱਕਤਾਂ ਤੇ ਇੰਨੀਆਂ ਨੇ, ਕੱਲ੍ਹ ਮੈਂ ਇੱਕ ਸਮਾਗਮ ਤੇ ਜਾ ਕੇ ਆਇਆ, ਤੁਸੀਂ ਸਾਰੇ ਸੜਕਾਂ ਤੇ ਤੁਰਦੇ ਹੋ, ਵੱਡੇ ਵੱਡੇ ਸੜਕਾਂ ਤੇ, ਹਾਈਵੇਆਂ ਤੇ ਵੀ ਕਈ ਥਾਵਾਂ ਤੇ ਲੋਕ ਏਡੇ ਏਡੇ ਖੱਡੇ ਨੇ, ਉੱਥੇ ਪਾਣੀ ਭਰਿਆ ਹੋਇਆ ਇਸ ਵੇਲੇ। ਆਮ ਬੰਦੇ ਨੂੰ ਸਾਧਨ ਤੇ ਪਤਾ ਨਹੀਂ ਲੱਗਦਾ। ਕੱਲ੍ਹ ਸਾਡੇ ਸਾਹਮਣੇ ਅੱਖਾਂ ਦੇ ਇੱਕ ਕਾਰ, ਹੁਣ ਪਤਾ ਥੋੜ੍ਹੀ ਲੱਗਦਾ ਪਾਣੀ ਭਰਿਆ ਵੀ ਪਾਣੀ ਖਲੋਤਾ ਹੈ, ਖੱਡੇ ਵਿੱਚ ਉਹ ਕਾਰ ਵੱਜੀ ਡੂੰਘੇ ਟੋਏ ਅੰਦਰ, ਰੋਡ ਦੇ ਉੱਤੇ ਬਣਿਆ ਹੋਇਆ ਤੇ ਉਹਦਾ ਟਾਇਰ ਧੱਸ ਗਿਆ ਤੇ ਉਹਦਾ ਨੁਕਸਾਨ ਹੋ ਗਿਆ ਗੱਡੀ ਦਾ। ਕਹਿਣ ਤੋਂ ਇਹ ਕੰਮ ਕਿਹਨਾਂ ਦੇ ਆ? ਇਹ ਕੰਮ ਤੇ ਆਮ ਲੋਕਾਂ ਦੀ ਤੇ ਨਹੀਂ, ਇਹ ਤੇ ਵਕਤੀ ਸਰਕਾਰਾਂ ਦੇ ਨੇ ਨਾ।
ਤੁਸੀਂ ਘੱਟੋ ਘੱਟ ਇੰਨੇ ਡੂੰਘੇ ਟੋਏ ਨੇ ਸੜਕਾਂ ਤੇ, ਨਵੀਂ ਸੜਕ ਨਹੀਂ ਬਣ ਸਕਦੀ, ਚਲੋ ਗੱਲ ਵੱਖਰੀ ਹੈ, ਤੇ ਘੱਟੋ ਘੱਟ ਡੂੰਘੇ ਟੋਏ ਤੇ ਭਰੇ ਜਾਣ। ਆਮ ਲੋਕ ਹੁਣ ਮੋਟਰਸਾਈਕਲ ਦੋ ਟਾਇਰਾਂ ਦਾ ਸਾਧਨ ਹੈ, ਜਦੋਂ ਉਹ ਜਾਂਦਾ ਪਿੱਛੇ ਪਰਿਵਾਰ ਬੈਠਾ ਹੋਵੇ, ਬੱਚੇ ਹੋਣ, ਤੇ ਜੇ ਉਹ ਖੱਡੇ ਵਿੱਚ ਵੱਜਦਾ ਤੇ ਨਿਰੀ ਮੌਤ ਹੈ। ਔਰ ਬੇਅੰਤ ਥਾਵਾਂ ਤੇ ਹਾਦਸੇ ਹੋਏ ਨੇ। ਇਸੇ ਤਰ੍ਹਾਂ ਮੇਰੇ ਕਹਿਣ ਦਾ ਭਾਵ ਇਹ ਹੈ ਵੀ ਇਹ ਲੋੜ ਹੈ ਕਿ ਸਰਕਾਰਾਂ ਇਹਨਾਂ ਗੱਲਾਂ ਵਾਲੇ ਪਾਸੇ ਚੰਗੀ ਤਰ੍ਹਾਂ ਖਿਆਲ ਕਰਨ। ਜੇ ਇਹ ਤੇ ਪਤਾ ਹੈ ਨਾ ਵੀ ਪਿੱਛੇ ਮੀਂਹ ਆ ਗਿਆ ਜਾਂ ਪਾਣੀ ਵੱਧ ਗਿਆ, ਫਿਰ ਇਹੋ ਜਿਹੀਆਂ ਸਮੱਸਿਆ ਡੈਮ ਭਰਦੇ ਨੇ, ਅੱਗੇ ਪਾਣੀ ਛੱਡਦੇ ਨੇ, ਪਰ ਪਹਿਲਾਂ ਪ੍ਰਬੰਧ ਕੀਤਾ ਹੋਵੇ, ਨਹਿਰਾਂ ਦੋ ਚਾਰ ਨਹਿਰਾਂ ਹੀ ਬਣਾਈਆਂ ਹੋਣ ਇਹੋ ਜਿਹੀਆਂ ਜਿੱਥੋਂ ਦੀ ਪਾਣੀ ਮੁਸ਼ਕਲ ਸਮੇਂ ਵਿੱਚ ਅੱਗੇ ਕਿਤੇ ਲੰਘਾਇਆ ਜਾ ਸਕੇ। ਔਰ ਫਿਰ ਨਾਲ ਨਾਲ ਇਹ ਵੀ ਹੁੰਦਾ ਕਈ ਵਾਰੀ ਵੀ ਜਦੋਂ ਗਰਮੀ ਦੇ ਦਿਨ ਹੈ, ਪਾਣੀ ਘੱਟ ਹੈ, ਉਦੋਂ ਪਾਣੀ ਸਾਰੇ ਮੰਗਦੇ ਨੇ। ਜਦੋਂ ਬਿਪਤਾ ਦਾ ਸਮਾਂ ਪੈਂਦਾ ਉਦੋਂ ਸਾਰੇ ਹੱਥ ਜੋੜਦੇ ਨੇ, ਸਾਨੂੰ ਪਾਣੀ ਨਹੀਂ ਚਾਹੀਦਾ, ਸਾਨੂੰ ਪਾਣੀ ਨਹੀਂ ਚਾਹੀਦਾ। ਉਦੋਂ ਮੁਸ਼ਕਲ ਪੈਦਾ ਹੁੰਦੀ ਹੈ, ਉਦੋਂ ਸਾਰੇ ਹੱਥ ਜੋੜਦੇ ਨੇ। ਭਾਈ ਹਰ ਅਸਲ ਵਿੱਚ ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਮੁਤਾਬਕ ਤੁਰੀਏ, ਜੇ ਧਰਮ ਦੀ ਗੱਲ ਕਰੀਏ ਤੇ ਧਰਮ ਸਿਖਾਉਂਦਾ ਹੀ ਇਹ ਹੈ ਵੀ ਅਸੀਂ ਆਪਣੇ ਕਰਮ ਪ੍ਰਤੀ ਇਮਾਨਦਾਰ ਹੋ ਜਾਈਏ। ਧਰਮ ਕੀ ਸਿਖਾਉਂਦਾ ਹੈ? ਆਪਣੇ ਕਰਮ ਦੇ ਪ੍ਰਤੀ ਇਮਾਨਦਾਰ ਹੋ ਜਾਈਏ। ਜੇ ਕੋਈ ਧਾਰਮਿਕ ਬੰਦੇ ਨੇ ਉਹ ਆਪਣੇ ਧਰਮ ਦੇ ਵਿੱਚ, ਭਾਵ ਧਰਮ ਦੇ ਪ੍ਰਚਾਰ ਪ੍ਰਸਾਰ ਭਲੇ ਦੇ ਕਰਮਾਂ ਵਿੱਚ ਇਮਾਨਦਾਰ ਰਹਿਣ। ਆਮ ਸੰਗਤ ਦਾ, ਆਮ ਲੋਕਾਈ ਦਾ ਫਰਜ਼ ਹੈ ਉਹ ਆਪਣੇ ਕਰਮਾਂ ਵਿੱਚ। ਜੇ ਕੋਈ ਸਰਕਾਰਾਂ ਨੇ ਤੇ ਉਹਨਾਂ ਦਾ ਵੀ ਫਰਜ਼ ਬਣਦਾ ਵੀ ਉਹ ਵੀ ਸਮੇਂ-ਸਮੇਂ ਨਾਲ ਆਪਣੀਆਂ ਜਿਹੜੀਆਂ ਜ਼ਿੰਮੇਵਾਰੀਆਂ ਨੇ, ਲੋਕਾਂ ਨੇ ਜਿਹੜੀਆਂ ਸੇਵਾਵਾਂ ਦਿੱਤੀਆਂ, ਪ੍ਰਬੰਧ ਦਿੱਤੇ ਨੇ, ਉਹਨਾਂ ਵਿੱਚ ਪਰਪੱਕ ਰਹਿਣ। ਤੋ ਕਿਤੇ ਨਾ ਕਿਤੇ ਸਿਆਣੇ ਲੋਕ ਇਹ ਗੱਲ ਕਹਿ ਰਹੇ ਨੇ ਵੀ ਜਿੱਥੇ ਇਹ ਕੁਦਰਤੀ ਆਫਤ ਹੈ, ਉਹ ਤੇ ਹੈ ਹੀ ਹੈ, ਉੱਥੇ ਵਕਤ ਵਕਤ ਦੀਆਂ ਸਰਕਾਰਾਂ ਦੇ, ਇਹਦਾ ਇੱਕ ਨੂੰ ਕਿਸੇ ਨੂੰ ਦੋਸ਼ ਨਹੀਂ ਹੈ ਵੀ ਉਹਨਾਂ ਉਹੋ ਜਿਹੇ ਪ੍ਰਬੰਧ ਨਹੀਂ ਕੀਤੇ। ਪ੍ਰਬੰਧ ਕਰਨੇ ਚਾਹੀਦੇ ਨੇ ਜਿੰਨੀ ਕੋਸ਼ਿਸ਼ ਹੋ ਸਕੇ। ਕੱਲ੍ਹ ਦੀ ਜਿਹੜੀ ਖਬਰ ਹੈ ਵੀ ਚੌਦਾਂ ਸੌ ਪਿੰਡ ਦੇ ਕਰੀਬ ਪਿੰਡ ਡੁੱਬ ਗਏ ਨੇ। ਤੁਸੀਂ ਸੋਚ ਕੇ ਵੇਖੋ, ਚੌਦਾਂ ਸੌ ਕਿੰਨਾ ਜਾਨੀ ਮਾਲੀ ਨੁਕਸਾਨ ਹੋ ਗਿਆ। ਹਰ ਬੰਦਾ ਭਾਵੇਂ ਕਿਸਾਨ ਹੈ, ਮਜ਼ਦੂਰ ਹੈ, ਭਾਵੇਂ ਦੁਕਾਨਦਾਰ ਹੈ, ਉਹ ਆਪਣੀ ਮਿਹਨਤ ਕਰਦਾ, ਪਰਿਵਾਰ ਪਾਲਦਾ।
ਕਿੰਨਾ ਉਹਨਾਂ ਲਈ ਮੁਸ਼ਕਲ ਪੈਦਾ ਹੋ ਗਈ। ਸੋ ਇਸ ਕਾਰਨ ਆਪਾਂ ਚਲੋ ਹੁਣ ਤੇ ਅਰਦਾਸ ਬੇਨਤੀ ਹੈ, ਇੱਕ ਤੇ ਰਲ ਮਿਲ ਕੇ ਸਾਰੇ ਪੰਜਾਬ ਜਾਂ ਹੋਰ ਸਟੇਟਾਂ ਦੀ ਸੰਗਤ ਵੀ ਮਦਦ ਕਰ ਰਹੀ ਹੈ, ਦੇਸ਼ਾਂ ਵਿਦੇਸ਼ੀ ਵਿਦੇਸ਼ਾਂ ਵਿੱਚ ਬੈਠੇ ਹੋਏ ਵੀ ਦਰਦ ਰੱਖਣ ਵਾਲੇ ਸੇਵਾਵਾਂ ਕਰ ਰਹੇ ਨੇ, ਤੇ ਆਪਾਂ ਹਾਲ ਦੀ ਘੜੀ ਰਲ ਮਿਲ ਕੇ ਮਦਦ ਕਰੀਏ। ਕੋਈ ਤਨ ਕਰਕੇ ਕਰੋ, ਕੋਈ ਮਨ ਕਰਕੇ ਕਰੋ, ਧਨ ਕਰਕੇ ਕਰੋ। ਬੜੀਆਂ ਲੋੜਾਂ ਨੇ, ਕੈਂਪ ਲੱਗੇ ਹੋਏ ਨੇ। ਜੇ ਕੋਈ ਮਾਇਆ ਦੇ ਤੌਰ ਤੇ ਨਹੀਂ ਕਰ ਸਕਦਾ, ਉਹ ਉੱਥੇ ਜਾ ਕੇ ਪੰਜ ਸੱਤ ਦਿਨ ਸੇਵਾ ਹੀ ਕਰ ਆਵੇ। ਸਾਰੇ ਤਰ੍ਹਾਂ ਦੇ ਨਾਲ ਮੇਰੇ ਕਹਿਣ ਦਾ ਭਾਵ ਹੈ ਸੇਵਾਵਾਂ ਕਰੀਏ ਤੇ ਸਾਰੇ ਆਪੋ ਆਪਣੇ ਘਰਾਂ ਵਿੱਚ ਬਾਣੀ ਪੜ੍ਹ ਕੇ, ਨਾਮ ਜਪ ਕੇ ਅਰਦਾਸ ਕਰੀਏ ਵੀ ਮਹਾਰਾਜ ਭਲਾ ਹੋ ਸਕੇ ਤੇ ਇਹ ਸਾਰਾ ਕੁਝ ਬਹੁਤ ਛੇਤੀ ਠੀਕ ਹੋ ਸਕੇ। ਦਿਲ ਵੀ ਨਹੀਂ ਆਪਣਾ ਹਾਰਨਾ, ਸਿੱਖ ਦਾ ਕਰਮ ਹੈ ਵੀ ਇਹ ਕੁਦਰਤੀ ਗੱਲ ਹੈ, ਇਹਨੂੰ ਮਹਾਰਾਜ ਨੇ ਚੜ੍ਹਦੀ ਕਲਾ ਦੀ ਦਾਤ ਦਿੱਤੀ ਹੈ। ਤੇ ਅਰਦਾਸ ਕਰੀਏ ਮਹਾਰਾਜ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਫਿਰ ਗੁਰੂ ਕਿਰਪਾ ਕਰੇਗਾ, ਰਹਿਮਤ ਕਰੇਗਾ।